ਹਾਂ, ਨਹੀਂ, ਮੈਂ ਤਾਂ ਉੱਤੇ ਬਹਿ ਗਈ।
ਲਓ ਜੀ, ਤਿਆਰੀਆਂ ਕਰ ਲਓ ਇੰਡੀਆ ਦੀਆਂ। ਤੇ ਮੰਮੀ ਕੱਪੜਾ ਬੈਗ ਲੱਭਦੀ ਫਿਰਦੀ ਆ, ਕਹਿੰਦੇ ਬੈਗ ਬੂਗ ਦੇਣਾ, ਕਹਿੰਦੇ ਨਵਾਂ ਮੁੰਡੇ ਨੂੰ ਲੱਭ ਕੇ। ਖਜ਼ਾਨੇ ਵਾਲੀ ਆ ਤਿਜੋਰੀ ਆ ਇਹ, ਜਦੋਂ ਹੁਣ ਖੁੱਲੂਗੀ ਫਿਰ ਤੁਹਾਨੂੰ ਪਤਾ ਲੱਗੂਗਾ ਤਿਜੋਰੀ ਦੇ ਵਿੱਚ ਕੀ ਆ। ਇਹ ਥੋੜੀ ਔਖੀ ਖੁੱਲਦੀ ਆ। ਚੱਕੋ ਜੀ, ਤਿਆਰੀਆਂ ਚੱਲ ਰਹੀਆਂ ਇੰਡੀਆ ਦੀਆਂ।
ਆ ਵੇ।
ਕਿੱਦਾਂ ਬੈਗ? ਅੱਛਾ, ਇਹ ਬੈਗ ਦੇਣਾ ਹੈ। ਕੱਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਅੱਜ ਆਪਾਂ ਚੱਲੇ ਆ ਇੰਡੀਆ ਨੂੰ। ਤੇ ਅੱਜ ਆਪਾਂ ਇੰਡੀਆ ਨੂੰ ਜਾਵਾਂਗੇ italy ਦੇ ਸਭ ਤੋਂ ਵੱਡੇ ਏਅਰਪੋਰਟ ਤੋਂ, ਰੋਮ ਤੋਂ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਪੂਰਾ ਸਫ਼ਰ, ਪੂਰਾ ਵਲੌਗ, ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਆ italy ਦੇ ਇਸ ਏਅਰਪੋਰਟ ਦੀਆਂ ਕਿਹੜੀਆਂ-ਕਿਹੜੀਆਂ ਖਾਸ ਚੀਜ਼ਾਂ ਨੇ, ਕਿ ਇਹ ਸਭ ਤੋਂ ਵੱਡਾ ਏਅਰਪੋਰਟ ਤੋਂ ਸਭ ਤੋਂ ਬੈਸਟ ਏਅਰਪੋਰਟ ਕਿਉਂ ਆ ਆਪਣੇ italy ਦਾ। ਤੇ ਇਹ ਯੂਰਪ ਦੇ ਵਿੱਚ 6ਵੇਂ ਨੰਬਰ ਦਾ ਏਅਰਪੋਰਟ ਆ, ਬਹੁਤ ਸੋਹਣਾ ਵਾ ਦੇਖਣ ਵਾਲਾ, ਵੱਖ-ਵੱਖ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਇਹਨੂੰ, ਤੇ ਸਾਰੇ ਹਿੱਸੇ ਦਿਖਾਉਂਦੇ ਆ, ਜਿਹੜੀਆਂ ਖਾਸ ਗੱਲਾਂ ਉਹ ਵੀ ਦਿਖਾਉਂਦੇ ਆ। ਤੇ ਨਾਲੇ ਬਣੇ ਰਹੋ, ਇੰਡੀਆ ਘਰ ਤੱਕ ਦਾ ਵਲੌਗ ਜ਼ਰੂਰ ਦੇਖਿਓ। ਜਾ ਰਹੇ ਆ ਆਫਟਰ ਅ ਲੌਂਗ ਟਾਈਮ, ਤੇ ਜਾ ਕੇ ਹੁਣ ਤੁਹਾਨੂੰ ਦਿਖਾਉਂਦੇ ਆ ਆਪਣੇ ਪਿੰਡ ਦੀਆਂ ਸਾਰੀਆਂ ਯਾਦਾਂ ਤਾਜ਼ੀਆਂ ਕਰਵਾਉਂਦੇ ਆ, ਨਾਲ ਤੁਹਾਨੂੰ ਦਿਖਾਉਂਦੇ ਆ, ਨਾਲੇ ਆਪਣੀਆਂ ਯਾਦਾਂ ਤਾਜ਼ੀਆਂ ਕਰ। Grazie.
Grazie a te.
Caffè prendo là?
Sì, grazie, con lo
ਆਪਣਾ ਵੀਰ ਆਇਆ ਵਾ ਮਾਲਟਾ ਤੋਂ। ਮੈਂ ਕਿਹਾ ਵੀਰ ਆਇਆ ਆਪਣੇ italy, ਸੇਵਾ ਤੇ ਬਣਦੀ ਆ। ਆ ਭਾਈ ਫੜਿਓ ਮਾੜੀ, ਮੈਂ ਦੂਜੀ ਵੀ ਚੱਕ ਲਿਆਉਣਾ। ਇਹਦੇ ਵਿੱਚ ਉਹ ਆ ਬਰਿਓਸ਼ ਖਾਨ। ਮੈਂ ਵੀਰ ਆਇਆ ਐਡੀ ਦੂਰੋਂ ਤੇ ਇੱਕ ਆਪਣੀ ਇਕੱਠਿਆਂ ਦੀ ਫਲਾਈਟ ਆ ਅੱਗੇ ਇੰਡੀਆ ਨੂੰ, ਤੇ ਨਾਲ ਦੀ ਨਾਲ ਹੀ ਸਫਾਈਆਂ।
Ovviamente ne abbiamo fatte di cose, tante cose quest'anno, adesso però
ਮੈਂ ਵੀਰਾ ਕਵੇ ਕਿ italy ਵਾਲਿਆਂ ਕੋਲ ਆਇਆ, italy ਵਾਲਿਆਂ ਨੇ ਚਾਹ ਪਾਣੀ ਨਹੀਂ ਪੁੱਛਿਆ। ਇਹ ਵੀਰ ਮਿਲਿਆ ਏਅਰਪੋਰਟ ਤੇ, ਰੋਪੜ ਤੋਂ ਆ। ਭਾਜੀ, ਕਿਹੜਾ ਪਿੰਡ ਆ ਰੋਪੜ ਤੋਂ?
ਨੂਰਪੁਰ ਏਰੀਆ ਆਪਣਾ ਭਰਾ, ਪਿੰਡ ਬਾਲੇ ਵਾਲਾ।
ਕਿਹੜਾ? ਨੂਰਪੁਰ ਏਰੀਆ, ਪਿੰਡ ਬਾਲੇਵਾਲ।
ਹਾਂਜੀ।
ਦੱਸਿਓ ਕਿਹੜੇ ਕਿਹੜੇ ਆ ਰੋਪੜ ਤੋਂ ਆਪਣੇ ਭਰਾ। ਤੇ ਇਹ ਵੀਰ ਆਇਆ ਆਪਣਾ ਮਾਲਟਾ ਤੋਂ ਨਾ?
ਹਾਂਜੀ, ਮਾਲਟਾ।
ਕਿੰਨਾ ਟਾਈਮ ਹੋ ਗਿਆ ਮਾਲਟਾ?
ਮਾਲਟਾ ਹੋ ਗਿਆ 1.5 ਸਾਲ।
ਕਿੱਦਾਂ ਮਾਲਟਾ ਕੰਟਰੀ ਕਿੱਦਾਂ ਦੀ?
ਵਧੀਆ, ਠੀਕ ਆ।
ਕਿੰਨੀ ਕੁ ਕਮਾਈ ਆ, ਕੀ ਹਿਸਾਬ ਕਿਤਾਬ ਆ?
ਹੈਗਾ ਲੱਖ ਰੁਪਇਆ ਬਚ ਹੀ ਜਾਂਦਾ।
ਲੱਖ ਵੱਜ ਜਾਂਦਾ।
ਮਿਹਨਤ ਵਾਲੇ ਨੂੰ ਬਚ ਜਾਂਦਾ, ਜਿਹਨੇ ਨਹੀਂ ਕਰਨਾ ਉਹਦੇ ਲਈ ਤਾਂ ਫਿਰ ਕਿਤੇ ਵੀ ਚੱਲ ਜਾਓ।
ਉਹਦੇ ਲਈ ਫਿਰ ਇਦਾਂ ਹੀ ਆਣਾ।
ਹਾਂ, ਨਹੀਂ ਵਧੀਆ ਕੰਟਰੀ।
ਤੇ ਪੇਪਰਾਂ ਉਪਰਾਂ ਦਾ ਕੀ ਸਿਸਟਮ ਆ ਮਾਲਟਾ?
IT ਬਣਦੀ ਭਾਜੀ ਬਸ।
IT ਸਿਰਫ ਉਹਦੇ ਤੇ ਜਾ
ਸਾਲ ਦੀ ਆ ਜਾ ਸਕਦੇ ਹੋ ਜੇ ਕੰਮ ਕਰੋ ਆਪਣਾ, ਤੇ ਕੰਪਨੀ ਥਰੂ ਆ ਜਾਣੀ, ਸਰਕਾਰੀ ਨਹੀਂ ਹੈ ਜੋ ਕੁਛ।
ਸਰਕਾਰੀ ਨਹੀਂ ਆ, ਗੌਰਮੈਂਟ ਨਹੀਂ।
ਗੌਰਮੈਂਟ ਨਹੀਂ ਹੈ, ਸਰਕਾਰੀ ਨਹੀਂ ਹੈ, ਕੰਪਨੀ ਥਰੂ ਆ, ਪ੍ਰਾਈਵੇਟ ਹੀ ਹੈ।
ਅੱਛਾ। ਤੇ ਉੱਥੇ ਫੈਮਿਲੀ ਨੂੰ ਸੱਦਣਾ ਹੋਵੇ, ਉਹਦਾ ਕੀ ਪ੍ਰੋਸੈਸ ਹੈ ਕੋਈ? ਸੱਦਦੇ ਮੁੰਡੇ ਮਾਂਡੇ ਕਿ ਨਹੀਂ ਸੱਦਦੇ?
ਉਹਦਾ ਹਾਂ, ਸੱਦ ਲੈਂਦੇ ਆ, ਸੱਦਦੇ।
ਤੇ ਇਹਦੇ ਤੇ ਹੀ ਆ ਜਾਂਦੀ ਆ?
ਉਹਦਾ ਵੀ ਕੋਈ ਹੈਗਾ ਹਿਸਾਬ ਕਿਤਾਬ, ਇੰਨੀ ਹੁਣ ਨੌਲੇਜ ਤਾਂ ਹੈ ਨਹੀਂ ਸਾਨੂੰ, ਜਾਣੀ ਬੁਲਾ ਲੈਂਦੇ ਆ।
ਅੱਛਾ, ਬੁਲਾ ਲੈਂਦੇ।
ਹਾਂ, ਬੁਲਾ ਲੈਂਦੇ।
ਤੁਹਾਨੂੰ 2 ਸਾਲ ਹੋਏ?
ਮੈਨੂੰ ਡੇਢ ਦੋ, ਹਾਂ, ਦੋ ਹੀ ਹੋ ਹੀ ਚੱਲੇ।
ਤੇ ਤੁਸੀਂ ਵਰਕ ਪਰਮਿਟ ਤੇ ਆਏ ਜਾਂ ਸਟੱਡੀ ਬੇਸ ਤੇ?
ਵਰਕ।
ਕਿਉਂ ਸਟੱਡੀ ਬੇਸ ਤੇ ਬਹੁਤ ਆਉਂਦੇ ਨਾ ਮੁੰਡੇ ਮਾਲਟਾ।
ਨਹੀਂ ਨਹੀਂ, ਵਰਕ ਜਿਹਨੇ ਆਉਣਾ ਆਓ ਵਰਕ ਤੇ, ਸਟੱਡੀ ਦਾ ਧੱਕੇ ਆ ਬਾਈ।
ਸਟੱਡੀ ਨਹੀਂ ਸਹੀ,
ਸਟੱਡੀ ਦਾ ਕੋਈ ਫਾਇਦਾ ਨਹੀਂ ਹੈ।
ਕਿਉਂਕਿ ਆਪਣੇ ਹੁਣ ਮਾਲਟਾ ਵਾਲਿਆਂ ਨੂੰ ਬਹੁਤ ਸਿੱਧੀ ਹੋਈ ਆ
ਉਹ ਆ ਜਾਂਦੇ ਆ ਪਰ ਧੱਕੇ ਆ, ਬਹੁਤ ਧੱਕੇ, ਬਹੁਤ ਧੱਕੇ ਆ ਸਟੱਡੀ ਵਾਲੇ ਨੂੰ।
ਜ਼ਿਆਦਾ ਧੱਕੇ। ਮੈਂ ਪਿੱਛੇ ਸਪੇਨ ਵੀ ਗਿਆ ਸੀ, ਉੱਥੇ ਮੈਨੂੰ ਮਿਲੇ ਆ, ਕਹਿੰਦੇ ਮਾਲਟਾ ਆਏ ਆ ਵੀਰ, ਮਾਲਟਾ ਛੱਡ ਆਏ ਆ, ਸਟੱਡੀ ਬੇਸ ਤੇ ਆਏ ਸੀ, ਉੱਥੇ ਵੀ ਧੱਕੇ ਖਾਦੇ ਆ, ਹੁਣ ਇੱਥੇ ਵੀ ਖਾ ਰਹੇ ਆ, 2-3 ਸਾਲ ਹੋ ਗਏ।
ਧੱਕੇ ਆ। ਤੇ ਵਰਕ ਵਾਲਾ ਚੱਲ ਬੰਦਾ ਛੇਤੀ ਪੈਰ ਲਾ ਜਾਂਦਾ, ਮਿਹਨਤ ਕਰ ਰਿਹਾ ਬੰਦਾ, ਚਾਰ ਪੈਸੇ ਜੋੜ ਲੈਂਦਾ, ਤਾਰ ਲੈਂਦਾ।
ਹਾਂ, ਇਹ ਤੇ ਆ, ਇਹ ਤੇ ਆ,
ਨਹੀਂ ਤਾਂ ਧੱਕੇ ਆ।
ਸਹੀ ਗੱਲ। ਇਸ ਏਅਰਪੋਰਟ ਨੂੰ ਘੁੰਮਦੇ ਘੁੰਮਦੇ ਇਹ ਲੱਗਦਾ ਹੀ ਨਹੀਂ ਕਿ ਆਪਾਂ ਕਿਸੇ ਏਅਰਪੋਰਟ ਤੇ ਘੁੰਮ ਰਹੇ ਆ, ਇਦਾਂ ਲੱਗਦਾ ਕਿ ਕਿਸੇ ਆਪਾਂ ਵੱਡੇ ਮੋਲ ਦੇ ਵਿੱਚ ਘੁੰਮ ਰਹੇ ਆ। ਦੇਖੋ ਇਸ ਏਅਰਪੋਰਟ ਤੋਂ ਕਿੰਨੀਆਂ ਫੈਸਿਲਿਟੀਆਂ ਦਿੱਤੀਆਂ ਨੇ, ਸ਼ਹਿਰ ਜਾਣ ਨੂੰ ਟਰਾਮ, ਟੈਕਸੀ ਜਾਂ ਬੱਸ, ਸਾਰਾ ਕੁਛ ਆ, ਕਾਰ ਸ਼ੇਅਰਿੰਗ। ਤੇ ਉਹ ਸਿੱਧਾ ਸਿੱਧਾ ਇਹਨਾਂ ਨੇ ਐਗਜ਼ਿਟ ਕੀਤਾ ਹੋਇਆ, ਇੱਥੋਂ ਸਿੱਧੀ ਟ੍ਰੇਨ ਲੈਣੀ ਆ, ਟਰਾਮ ਲੈਣੀ ਆ, ਇੱਥੋਂ ਚੱਲਦੀ ਆ। ਆਹ ਬਹੁਤ ਵਧੀਆ ਚੀਜ਼ ਆ, ਕਿਉਂਕਿ ਆਪਾਂ ਨੂੰ ਬੜਾ ਔਖਾ ਹੁੰਦਾ ਜਦੋਂ ਆਪਾਂ ਕਿਸੇ ਵੀ ਏਅਰਪੋਰਟ ਤੋਂ ਦੂਸਰੀ ਜਗ੍ਹਾ 'ਤੇ ਜਾਣਾ ਹੁੰਦਾ ਤੇ ਆਪਾਂ ਨੂੰ ਕੋਈ ਕਨਵਿੰਸ ਨਹੀਂ ਲੱਭਦਾ ਜਾਣ ਦੇ ਲਈ। ਇਹ ਬਹੁਤ ਘੈਂਟ ਕੰਮ ਕੀਤਾ ਦਾ, ਬਹੁਤ ਖਾਸ ਚੀਜ਼ ਆ। ਆਹ ਇੰਨਾ ਇਲਾਕਾ ਬੜਾ ਘੈਂਟ ਬਣਾਇਆ ਇਹਨਾਂ ਨੇ। ਥੱਲੜਲੀ ਸਾਈਡ ਸਾਰੇ ਮੋਲ ਬਣਾਏ ਆ, ਥੱਲੇ ਸਾਰੇ ਹੀ ਮੋਲ ਆ, ਤੇ ਉੱਪਰਲੀ ਸਾਈਡ ਇਹਨਾਂ ਸਾਰੇ ਰੈਸਟੋਰੈਂਟ, ਕਫੇ ਵਗੈਰਾ, ਬਾਰ। ਇਹ ਨਹੀਂ ਕਿ ਥੱਲੇ ਨਹੀਂ ਹੈ, ਪਰ ਉੱਪਰ ਸਾਰਾ ਉਹ ਏਰੀਆ ਬਣਾਇਆ। ਆਓ ਤੁਹਾਨੂੰ ਉਹ ਵੀ ਇੱਕ ਵਾਰੀ ਮੈਂ ਥੋੜ੍ਹਾ ਥੋੜ੍ਹਾ ਦਿਖਾਦਾ। ਆਹ ਦੇਖੋ ਕਿੰਨਾ ਸੋਹਣਾ, ਬਹੁਤਾ ਹੀ ਯਾਰ ਘੈਂਟ ਕੰਮ ਕੀਤਾ। ਤੇ ਆਹ ਆਈਸਕ੍ਰੀਮ ਦੀ ਉਹ ਦੇਖੋ ਕਿੱਡੀ ਸੋਹਣੀ ਸ਼ੋਪ ਬਣਾਈ ਆ, ਦੁਕਾਨ ਬਣਾਈ ਆ, ਕਿੰਨੀ ਸਜਾਵਟ ਵਧੀਆ ਕੀਤੀ। ਆਜੋ ਹੁਣ ਤੁਹਾਨੂੰ ਮੈਂ ਉੱਪਰ ਉੱਪਰ ਦਿਖਾ ਕੇ ਆਵਾਂ ਕਿ ਤੁਸੀਂ ਕਹਿਣਾ ਕਿ ਇਹ ਏਅਰਪੋਰਟ ਆ ਜਾਂ ਕੋਈ ਬਹੁਤ ਵੱਡਾ ਮਾਲ। ਇੰਨਾ ਘੈਂਟ ਬਣਾਇਆ ਨਾ, ਇੰਨਾ ਘੈਂਟ, ਇੰਨਾ ਸੋਹਣਾ ਏਅਰਪੋਰਟ ਮੈਂ ਸ਼ਾਇਦ ਪਹਿਲੀ ਵਾਰੀ ਦੇਖ ਰਿਹਾ। ਪਰ ਇਹ ਏਅਰਪੋਰਟ ਹੀ ਯਾਰ ਖਾਸ ਆ italy ਦਾ। ਇਹ ਏਅਰਪੋਰਟ ਸਭ ਤੋਂ ਵੱਡਾ ਏਅਰਪੋਰਟ ਆ ਤੇ ਯੂਰਪ ਦੇ ਵਿੱਚ 6ਵੇਂ ਨੰਬਰ ਤੇ ਆ ਇਹ ਏਅਰਪੋਰਟ। ਬਹੁਤ ਸੋਹਣਾ, ਕਾਬਲੇ ਤਾਰੀਫ ਆ। ਜਿਹੜੀ ਚੀਜ਼ ਸੋਹਣੀ ਆ ਬਈ ਸੋਹਣੀ ਆ। italy ਵਾਲੇ ਜਿੰਦਾਬਾਦ ਆ। italy ਵਾਲਾ ਬਾਈ ਬਹੁਤ ਘੈਂਟ ਘੈਂਟ ਚੀਜ਼ਾਂ ਬਣਾਈਆਂ। ਇੱਧਰ ਇਹ ਕੈਫੇ ਬਾਰ ਕਿੱਡੇ ਸੋਹਣੇ ਸੋਹਣੇ ਬਣਾਏ ਆ। ਆਹ ਵੇਖੋ, ਆਹ ਤੇ ਵੱਖਰੀ ਐਂਡ ਗੱਲਬਾਤ ਕਰਾਈ ਆ। ਉੱਪਰ ਦੇਖੋ ਕੱਪ ਕਿੱਦਾਂ ਟੰਗੇ ਆ, ਸਾਰੇ ਹੀ ਕੱਪ ਟੰਗੇ ਆ। ਵਾਹ, ਕੀ ਬਾਤ ਆ ਯਾਰ। ਆ ਜਾਓ, ਇਹ ਏਰੀਆ ਤੁਹਾਨੂੰ ਵਿਖਾਉਣਾ। ਇਹ ਸਿਰਫ ਖਾਣ ਪੀਣ ਦਾ ਹੀ ਆ, ਫੂਡ ਏਰੀਆ ਹੀ ਆ। ਤੇ ਵੱਖਰੀਆਂ ਵੱਖਰੀਆਂ ਰੈਸਟੋਰੈਂਟ ਆ, ਬਾਰ ਆ, ਕਫੇ ਆ। ਦੇਖੋ ਇਹ ਸਜਾਵਟ ਦੇਖੋ, ਕਿੱਡੀ ਸੋਹਣੀ ਸਜਾਵਟ ਕੀਤੀ ਹੋਈ ਆ। ਵਾਹ, ਕੀ ਬਾਤ ਆ ਯਾਰ, ਬੜੀ ਐਂਡ ਗੱਲਬਾਤ ਕਰਾਈ ਆ ਯਾਰ ਇਹਨਾਂ ਨੇ।
ਲੋਕ ਇੱਥੇ ਇਸ ਏਅਰਪੋਰਟ ਤੇ ਮੈਂ ਕਹਿੰਦਾ ਸਪੈਸ਼ਲ ਜਿਹੜਾ ਇੱਕ ਵਾਰੀ ਆਉਂਦਾ, ਅਗਲੀ ਵਾਰੀ ਉਹ 8-10 ਘੰਟੇ ਦੀ ਸਟੇ ਜ਼ਰੂਰ ਲੈਂਦਾ ਹੋਣਾ ਵਿੱਚ ਇਹਨੂੰ ਘੁੰਮਣ ਦੇ ਲਈ। ਬਹੁਤਾ ਹੀ ਘੈਂਟ ਆ ਯਾਰ, ਚੈੱਕ ਕਰੋ। ਦੱਸੋ ਮਾੜਾ ਜਿਹਾ ਕਮੈਂਟ ਕਰਕੇ, ਤੁਸੀਂ ਇੰਨਾ ਸੋਹਣਾ ਏਅਰਪੋਰਟ ਪਹਿਲਾਂ ਵੇਖਿਆ ਕਦੇ? ਤੇ ਜਿਹੜਾ ਤੁਹਾਨੂੰ ਸਭ ਤੋਂ ਵਧੀਆ ਏਅਰਪੋਰਟ ਲੱਗਦਾ ਉਹ ਵੀ ਦੱਸੋ। ਮੈਨੂੰ ਤਾਂ ਯਾਰ ਆਹ italy ਦਾ ਜਿਹੜਾ ਇਹ ਵਾਲਾ ਏਅਰਪੋਰਟ ਆ, ਇਹ ਬੜਾ ਘੈਂਟ ਲੱਗਾ ਬਾਈ। ਚੈੱਕ ਇਨ ਹੋਣ ਲੱਗੀ ਆ ਬਸ। ਬੜਾ ਚਾਅ ਵਾ ਵਤਨਾਂ ਨੂੰ ਜਾਣ ਦਾ, ਪੰਜਾਬ ਪਿੰਡ ਜਾਣ ਦਾ, ਘਰ ਜਾਣ ਦਾ, ਬੜੀ ਛੇਤੀ ਪੂਰਾ ਹੋਣ ਵਾਲਾ। ਯਾਰ ਆਹ ਜਹਾਜ਼ ਬਣਾਉਣ ਵਾਲੇ ਨੇ ਵੀ ਕਮਾਲ ਹੀ ਕਰਤੀ, ਸਾਰੀ ਦੁਨੀਆ ਹੀ ਉਲਟ ਪੁਲਟ ਕਰ ਦਿੱਤੀ, ਸਾਰੀ ਦੁਨੀਆ ਇੱਧਰ ਦੀ ਉੱਧਰ ਹੋ ਗਈ ਸਿਰਫ ਇੱਕ ਜਹਾਜ਼ ਬਣਾਉਣ ਦਾ। ਲਓ ਦਿੱਲੀ ਪਹੁੰਚ ਗਏ, ਤਿਆਰੀਆਂ ਹੁਣ ਇਮੀਗ੍ਰੇਸ਼ਨ ਕਰਾ ਕੇ ਨਿਕਲਦੇ ਆ ਬਾਹਰ ਤੇ ਦੇਖਦੇ ਆ ਮਾਹੌਲ ਚਾਲ, ਠੰਡ ਕਿੰਨੀ ਕੁ ਆ। ਅੰਦਰ ਤੇ ਕੋਈ ਖਾਸ ਨਹੀਂ ਆ, italy ਤੇ ਸਾਡੇ ਠੰਡ ਜ਼ਿਆਦਾ, ਇੱਥੇ ਥੋੜ੍ਹੀ ਘੱਟ ਆ। ਚੱਲੀਏ ਪਿੰਡ, ਪਿੰਡ ਵਾਜਾਂ ਮਾਰਦਾ ਮਿੰਟੋ ਮਿੰਟ। ਹੁਣ ਕਾਂਟ ਵੇਟ, ਘਰ ਚੱਲੀਏ। ਇੱਦਾਂ ਵੀ ਕਿਹੜਾ ਟਾਈਮ ਆ, ਮਿੰਟ ਮਿੰਟ ਘਰ ਪਹੁੰਚ ਗਏ ਬਾਈ। ਪਹੁੰਚ ਗਏ ਜੀ ਦਿੱਲੀ ਤੇ ਸਫ਼ਰ ਬਹੁਤ ਵਧੀਆ ਰਿਹਾ। ਹੁਣ ਇਮੀਗ੍ਰੇਸ਼ਨ ਕਰਵਾ ਕੇ ਤੇ ਸਮਾਨ ਲੈਣ ਲੱਗੇ ਆ। ਬਸ ਐਕਸਾਈਟਮੈਂਟ ਬਹੁਤ ਆ ਘਰ ਜਾਣ ਦੀ, ਪਿੰਡ ਜਾਣ ਦੀ। ਹੁਣ ਚੱਲਦੇ ਹਾਂ, ਦੇਖਦੇ ਹਾਂ, ਜਿੰਨੀ ਜਲਦੀ ਸਮਾਨ ਆ ਜਾਵੇ ਉਨਾ ਵਧੀਆ, ਕਿਉਂਕਿ ਇੱਥੇ ਸਮਾਨ ਆਉਣ ਨੂੰ ਟਾਈਮ ਲਾ ਦਿੰਦੇ ਆ ਥੋੜ੍ਹਾ। ਬਾਕੀ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਸਮਾਨ ਨੂੰ, ਫਿਰ ਚੱਲਦੇ ਹਾਂ। ਸਮਾਨ ਆ ਜਾਵੇ ਬਸ, ਕਿਉਂਕਿ ਇੱਕ ਵਾਰੀ ਮੇਰਾ ਸਮਾਨ ਨਹੀਂ ਆਇਆ, ਬਾਅਦ 'ਚ ਬਹੁਤ ਖਰਾਬ ਕੀਤਾ ਇਹਨਾਂ ਬਾਈ। ਕਦੇ ਕਹਿੰਦੇ ਦਿੱਲੀ ਲੈਣ ਆਓ, ਕਦੇ ਕਹਿੰਦੇ ਜਲੰਧਰ ਲੈਣ ਆਓ, ਕਦੇ ਕਹਿ ਦਿੰਦੇ ਕਿ ਆ ਜਾਓ, ਫਿਰ ਅੱਗੇ ਕੈਂਸਲ ਹੋ ਜਾਂਦਾ ਸੀ, ਸਮਾਨ ਨਹੀਂ ਆਉਂਦਾ। ਬਸ ਆ ਜਾਵੇ ਆਪਣਾ, ਆਪਣਾ ਦੇਖ ਹੀ ਆ। ਲਓ ਲੱਗਦਾ ਆ ਗਿਆ ਜੀ, ਆਪਣਾ ਹੀ ਆ ਇਹ, ਆਪਣਾ ਹੀ ਆ। ਲਓ ਜੀ, ਇਸ ਤੋਂ ਬਾਅਦ ਖੁਸ਼ੀ ਹੋਰ ਕੀ ਹੋ ਸਕਦੀ। ਲਓ ਜੀ, ਆਪਣਾ ਹੀ ਆ। ਟਾਈਮ ਨਾਲ ਹੀ ਆ ਗਿਆ, ਹਜੇ ਸਾਰੇ ਵੇਟਿੰਗ ਕਰ ਰਹੇ ਆ ਤੇ ਆਪਣਾ ਆ ਵੀ ਗਿਆ। ਚਲੋ ਬਹੁਤ ਵਧੀਆ ਹੋ ਗਿਆ। ਜਦੋਂ ਲੇਟ ਆਵੇ ਨਾ ਸਮਾਨ, ਮੰਨ ਲਓ ਬਾਅਦ ਚ ਆਵੇ, ਫਿਰ ਆਹ ਹਾਲ ਹੁੰਦਾ ਸਮਾਨ ਦਾ। ਇਹ ਹਾਲ ਹੁੰਦਾ ਫਿਰ ਸਮਾਨ ਦਾ। ਜਿਹਨਾਂ ਦਾ ਸਮਾਨ ਨਹੀਂ ਪਹੁੰਚਦਾ ਫਿਰ ਇੱਦਾਂ ਆਉਂਦਾ ਬਾਅਦ ਚ, ਕੁਛ ਸਬੂਤਾ ਨਹੀਂ ਆਉਂਦਾ ਬਾਈ। ਬੈਗ ਬੂਗ ਖੁੱਲ੍ਹੇ ਹੀ ਆਉਂਦੇ ਆ।
ਇਹਦੇ ਨਾਲੋਂ ਬਹੁਤ ਬੈਟਰ ਆ ਕਿ ਇੱਦਾਂ ਆ ਜਾਵੇ ਬਸ, ਸਹੀ ਆ। ਆਪਣਾ ਆ ਗਿਆ, ਆਪਾਂ ਨੂੰ ਇਹੀ ਬੜੀ ਖੁਸ਼ੀ। ਲਓ ਜੀ, ਫਾਈਨਲੀ ਪਹੁੰਚ ਗਏ ਆ ਤੇ ਜਾ ਰਹੇ ਆ ਘਰ ਨੂੰ। ਤੇ ਹੁਣ ਇੱਥੇ ਆਪਾਂ ਫਤਿਹ ਨਗਰ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੇ ਦਰਸ਼ਨ ਕਰਕੇ ਫਿਰ ਆਪਾਂ ਅੱਗੇ ਜਾਵਾਂਗੇ। ਆ ਜਾਓ, ਚੈੱਕ ਕਰੋ ਮਾੜਾ ਜਿਹਾ ਦਿੱਲੀ ਦਾ ਧੂੰਆਂ। ਇਹ ਧੂੰਆਂ ਕਿ ਧੁੰਦ ਆ, ਹਜੇ ਨਹੀਂ ਪਤਾ ਲੱਗਾ। ਹਜੇ ਨਾ 2-4 ਦਿਨ ਲੱਗਣਗੇ, ਫੇਰ ਆ ਗੱਡੀਆਂ ਕ੍ਰੋਸ ਨਾਰਮਲ ਜੀਆਂ ਲੱਗਣੀਆਂ। ਵਾਹਿਗੁਰੂ।
ਪ੍ਰਭਾ ਹੈ, ਸੁਯੁਕਤ ਸੁਧਾ ਹੈ।
ਸਦੈਵੰ ਸਰੂਪ ਹੈ, ਅਭੇਦੀ ਅਨੂਪ ਹੈ।
ਸਮਸਤੋਂ ਪਰਾਜ ਹੈ, ਸਦਾ ਸਰਵਸਾਰ ਹੈ।
ਸਮਸਤੰ ਸਮਾਨ ਹੈ, ਸਦੈਵਲ ਅਕਾਮ ਹੈ।
ਨਿਰਬਾਧ ਸਰੂਪ ਹੈ, ਅਗਾਧ ਹੈ, ਅਨੂਪ ਹੈ।
ਓੰ ਆਦ ਰੂਪੇ ਅਨਾਦ ਸਰੂਪੈ।
ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ।
ਤ੍ਰਿਵਰਗੰ ਤ੍ਰਿਬਾਧੇ ਅਗੰਜੇ ਅਗਾਧੇ।
ਸ਼ੁਭਮ ਸਰਵ ਭਾਗੇਸ਼ੁ ਸਰਵਾ ਅਨੁਰਾਗੇ।
ਤ੍ਰਿਭੁਗਤ ਸਰੂਪ ਹੈ, ਅਛਿਜ ਹੈ, ਅਛੂਤ ਹੈ।
ਕਿੰਨਰ ਪ੍ਰਣਾ।
ਗਰਾਊਂਡਾਂ ਖਾਲੀ ਪਈਆਂ ਮਿੱਤਰੋ ਪੰਜਾਬ ਦੀਆਂ। ਇਹੀ ਗਰਾਊਂਡਾਂ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ, ਚੱਤੋ ਪੈਰ ਰੌਣਕਾਂ। ਪੰਜਾਬ ਦੇ ਪਿੰਡ ਦਿਨੋਂ ਦਿਨ ਖਾਲੀ ਹੋਈ ਜਾ ਰਹੇ। ਵਾਹ ਕਿਆ ਲੱਗੇ ਆਪਣੇ ਸਿੰਘ ਸਾਹਿਬ। ਗੁਰਦੁਆਰਾ ਸਾਹਿਬ ਕਿੱਡਾ ਸੋਹਣਾ ਲੱਗ ਰਿਹਾ। ਪਰਦੇਸੀ ਕਹਿੰਦੇ ਤਰਸ ਜਾਂਦੇ ਆ ਇਹਨਾਂ ਨੂੰ ਵੇਖਣ ਨੂੰ। ਆਹ ਅੱਗੇ ਡੰਗਰ ਲਿਜਾਂਦੇ ਆ, ਮੱਝ ਲੱਦੀ ਆ ਕਿਸੇ ਨੇ ਲਈ ਆ, ਤੇ ਮੈਨੂੰ ਆਪਣਾ ਟਾਈਮ ਚੇਤਾ ਆ ਗਿਆ ਜਦੋਂ ਅਸੀਂ ਬਾਹਰ ਨੂੰ ਚਲੇ ਗਏ ਸਾਰੇ italy ਨੂੰ, ਤੇ ਅਸੀਂ ਵੀ ਇੱਦਾਂ ਹੀ ਵੇਚੀਆਂ ਤੇ ਉਹਨਾਂ ਨਾਲ ਸਾਡੇ ਸਾਹਮਣੇ ਇੱਦਾਂ ਲਗੇ ਬਾਈ। ਉਹ ਸਿਰਫ ਸਾਨੂੰ ਹੀ ਪਤਾ ਦਿਲ ਤੇ ਕੀ ਬੀਤਦੀ ਆ ਜਦੋਂ ਆਪਣੇ ਪਾਲੇ ਹੋਏ ਡੰਗਰ ਵੇਚਣੇ ਪੈਂਦੇ, ਬੜਾ ਔਖਾ ਹੁੰਦਾ ਬਈ ਉਹ ਟਾਈਮ। ਵਾਹਿਗੁਰੂ। ਕਿਹੜੇ ਕਿਹੜੇ ਵੀਰ ਆਪਣੇ ਡੰਗਰ ਵੇਚ ਕੇ ਗਏ ਆ, ਜ਼ਰੂਰ ਦੱਸਿਓ। ਲਓ ਜੀ, ਲੰਬੇ ਸਫ਼ਰ ਤੋਂ ਬਾਅਦ ਫਾਈਨਲੀ ਘਰ ਪਹੁੰਚ ਹੀ ਗਏ। ਇਹ ਆਪਣਾ ਪਿੰਡ ਤੇ ਇਹ ਆਪਣਾ ਘਰ, ਤੇ ਘਰ ਦੇ ਸਾਹਮਣੇ ਲੱਗਿਆ ਅਮਰੂਦ ਆਪਣੇ। ਆ ਜਾਓ ਚੱਲਦੇ ਹਾਂ। ਬੜੇ ਚਾਵਾਂ ਨਾਲ ਘਰ ਬਣਾਈ ਦੇ ਬਾਈ, ਬੜੇ ਚਾਵਾਂ ਨਾਲ, ਪਰ ਜਦੋਂ ਦੇਰ ਬਾਅਦ ਆਓ ਨਾ ਤੇ ਘਰ ਪਿਆਰੇ ਹੀ ਬਹੁਤ ਲੱਗਦੇ ਆ। ਕਿਆ ਬਾਤ।
ਪਿੰਡ ਨਾਲ ਦੀ ਰੀਸ ਨਹੀਂ ਹੋ ਕਿਤੇ ਵੀ ਮਿੱਤਰੋ, ਪਿੰਡ ਪਿੰਡ ਹੀ ਆ। ਜਿਹੜਾ ਹਜੇ ਮੈਂ ਆ ਕੇ ਵੜਿਆ ਹੀ ਆ, ਜਿਹੜਾ ਸਕੂਨ ਆਉਂਦਾ ਹੀ ਘਰ ਮਿਲਿਆ, ਜਦੋਂ ਪਿੰਡ ਵੜਦਾ ਹੀ ਮਿਲਿਆ। ਪਹਿਲਾ ਸਕੂਨ ਮਿਲਿਆ ਪੰਜਾਬ ਵੜਦੇ, ਜਦੋਂ ਆਪਾਂ ਬਾਰਡਰ ਕ੍ਰਾਸ ਕੀਤਾ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ ਦਰਸ਼ਨ ਕੀਤੇ, ਅਤੇ ਉਦੋਂ ਤਾਂ ਦਿਲ ਬਾਗੋ ਬਾਗ ਹੋ ਗਿਆ ਬਈ। ਹੁਣ ਪਿੰਡ ਜਦੋਂ ਐਂਟਰ ਕੀਤਾ ਅਤੇ ਬਹੁਤ ਸਕੂਨ, ਅਤੇ ਹੁਣ ਸਭ ਤੋਂ ਵੱਧ ਸਕੂਨ ਜਦੋਂ ਹੁਣ ਘਰ ਆਏ ਹਾਂ ਆਪਣੇ। ਇਹ ਹੈ ਜੀ ਸਾਡਾ ਘਰ। ਓਏ ਹੋਏ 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 ਹੋਏ, ਵਾਹ ਜੀ ਵਾਹ, ਵਾਹ ਜੀ ਵਾਹ। ਕਰੋ ਦਰਸ਼ਨ ਆਪਣੇ ਬੁਲਟ ਦੇ ਵਿਚਾਰੇ ਦੇ। ਲੋ ਘਰ ਵੀ ਯਾਰ ਜੀਆਂ ਨਾਲ ਹੀ ਆ ਜੀ, ਹੁਣ ਸਾਰੇ ਬਾਹਰ ਹੀ ਆ, ਉੱਥੇ italy ਆ ਅਤੇ ਇੱਥੇ ਆਈਦਾ ਅਤੇ ਘਰ ਵੀ ਖਾਲੀ ਖਾਲੀ ਲੱਗਦਾ, ਪਰ ਫਿਰ ਵੀ ਬਹੁਤ ਸਕੂਨ ਆ ਬਾਈ। ਇਹ ਆਪਣਾ ਬਾਬਾ ਜੀ ਵਾਲਾ ਕਮਰਾ ਆ ਜਗੀ। ਓਏ ਹੋਏ ਹੋਏ, ਵਾਹਿਗੁਰੂ, ਕਿਆ ਬਾਤ ਹੈ ਯਾਰ। ਮਾਂ ਤੋਂ ਬਿਨਾਂ ਰਸੋਈ ਵੀ ਸੁੰਨੀ ਪਈ ਆ। ਘਰ ਬਾਈ ਘਰ, ਬਸ ਜਾਣ ਵਾਲੀ ਘਰ। ਟਕ ਟਕ। ਤੇ ਇਹ ਸੀ ਜੀ ਆਪਣਾ ਅੱਜ ਦੀ ਵੀਡੀਓ, italy ਤੋਂ ਲੈ ਕੇ ਘਰ ਆਉਣ ਤੱਕ ਸਫ਼ਰ। ਤੇ ਬਹੁਤ ਸਕੂਨ ਆ ਬਾਈ ਪਿੰਡ 'ਚ। ਤੇ ਬਾਕੀ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊ, ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ।